ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਪੱਚੀ ਮਾਰਚ ਦਾ ਸਾਡਾ ਜਿਹੜਾ ਸਿੱਖ ਇਤਿਹਾਸ ਹੈ, ਉਹਦੇ ਵਿੱਚ ਅੱਜ ਦੇ ਦਿਨ ਜਥੇਦਾਰ ਮੋਹਨ ਸਿੰਘ ਤੁੜ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਸੀ। ਅਕਾਲੀ ਦਲ ਦਾ ਪ੍ਰਧਾਨ ਕਿਉਂ ਬਣਾਇਆ ਗਿਆ ਸੀ? ਕਿਉਂਕਿ ਬਾਈ ਮਾਰਚ ਉੱਨੀ ਸੌ ਬਹੱਤਰ ਨੂੰ ਪੰਜਾਬ ਅਸੈਂਬਲੀ ਦੀਆਂ ਵੋਟਾਂ ਹੁੰਦੀਆਂ ਨੇ, ਜਿਹਦੇ ਵਿੱਚ ਅਕਾਲੀ ਦਲ ਦੀ ਵੱਡੇ ਪੱਧਰ 'ਤੇ ਹਾਰ ਹੁੰਦੀ ਹੈ। ਕਾਂਗਰਸ ਛਿਆਹਠ ਸੀਟਾਂ ਲੈ ਕੇ ਜਾਂਦੀ ਹੈ ਅਤੇ ਚੌਵੀ ਸੀਟਾਂ ਅਕਾਲੀ ਦਲ ਨੂੰ ਮਿਲਦੀਆਂ ਨੇ। ਉਹਦੇ ਵਿੱਚ ਜਿਹੜੀ ਅਕਾਲੀ ਆਗੂ ਸੀ, ਇਹਨਾਂ ਨੇ ਮੀਟਿੰਗ ਕਰੀ ਅਤੇ ਫਤਿਹ ਸਿੰਘ ਨੂੰ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਣ ਦੀ ਮੰਗ ਕਰੀ ਅਤੇ ਜਥੇਦਾਰ ਮੋਹਨ ਸਿੰਘ ਤੁੜ ਨੂੰ ਪੱਚੀ ਮਾਰਚ ਨੂੰ ਪ੍ਰਧਾਨ ਅਕਾਲੀ ਦਲ ਦਾ ਲਗਾ ਦਿੱਤਾ ਸੀ। ਅਤੇ ਦੂਸਰਾ ਕਾਰਨ ਇਸ ਦਿਨ ਦੇ ਨਾਲ ਸੰਬੰਧਿਤ, ਉੱਨੀ ਸੌ ਛਿਆਸੀ ਨੂੰ ਸੁਰਜੀਤ ਸਿੰਘ ਬਰਨਾਲੇ ਨੇ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਗੋਲੀ ਚਲਵਾ ਦਿੱਤੀ ਸੀ। ਉਹਦਾ ਕਾਰਨ ਇਹ ਸੀ ਕਿ ਸੁਰਜੀਤ ਸਿੰਘ ਬਰਨਾਲਾ ਸਰਕਾਰੀ ਦੀ ਥਾਪੀ ਲੈ ਕੇ, ਸਰਕਾਰ ਦਾ ਥਾਪੜਾ ਲੈ ਕੇ ਮੁੱਖ ਮੰਤਰੀ ਬਣਿਆ ਸੀ। ਸਿੱਖਾਂ 'ਤੇ ਅੱਤਿਆਚਾਰ ਕਰਦਾ ਸੀ, ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਕਰਦਾ ਸੀ ਅਤੇ ਸਿੱਖਾਂ ਨੇ ਇਹ ਖੜਕੂ ਧਿਰਾਂ ਨੇ ਪ੍ਰੋਗਰਾਮ ਬਣਾਇਆ ਸੀ ਵੀ ਇਹਨੂੰ ਹੋਲੇ ਮਹੱਲੇ 'ਤੇ ਅਸੀਂ ਸਟੇਜ ਉੱਤੇ ਬੋਲਣ ਨਹੀਂ ਦੇਵਾਂਗੇ। ਪਰ ਫਿਰ ਵੀ ਇਹਦੇ ਕੋਲੇ ਸਰਕਾਰੀ ਸ਼ਹਿ ਹੋਣ ਕਰਕੇ ਇਹਨੇ ਆਪਣੀ ਧੌਣ ਉਸੇ ਤਰ੍ਹਾਂ ਅੜਕਾਈ ਰੱਖੀ ਅਤੇ ਜਦੋਂ ਹੋਲੇ ਮਹੱਲੇ 'ਤੇ ਜਾ ਕੇ ਇਹ ਤਕਰੀਰ ਕਰਨ ਨੂੰ ਤੁਰਿਆ ਤਾਂ ਸਿੱਖਾਂ ਨੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ, ਸਿੱਖਾਂ ਨੇ ਵਿਰੋਧ ਕੀਤਾ। ਜਦੋਂ ਸਿੱਖ ਸੁਰਜੀਤ ਸਿੰਘ ਬਰਨਾਲੇ ਵੱਲ ਨੂੰ ਤੁਰੇ ਤਾਂ ਉੱਥੇ ਜਿਹੜੇ ਇਹਦੇ ਸਿਪਾਹੀ ਸੀ ਜਾਂ ਇਹਦੀ ਸਿਕਿਉਰਿਟੀ ਸੀ, ਉਸ ਨੇ ਗੋਲੀ ਚਲਾ ਦਿੱਤੀ, ਜਿਸ ਦੇ ਵਿੱਚ ਬਾਰਾਂ ਸਿੱਖ ਮਾਰੇ ਗਏ ਸੀ ਅਤੇ ਪੰਜਾਹ ਜ਼ਖਮੀ ਹੋ ਗਏ ਸੀ। ਇਹ ਪੱਚੀ ਮਾਰਚ ਉੱਨੀ ਸੌ ਛਿਆਸੀ ਦਾ ਵਾਕਾ ਹੈ ਸ੍ਰੀ ਅਨੰਦਪੁਰ ਸਾਹਿਬ ਜੀ ਦਾ। ਇਹ ਸਾਡੇ ਅਕਾਲੀ ਆਗੂਆਂ ਨੇ ਕੀਤੇ ਹੋਏ ਨੇ ਕੰਮ। ਅਤੇ ਇਹਦੇ ਵਿੱਚ ਜਿਹੜਾ ਅਗਲਾ ਆਪਣਾ ਆਉਂਦਾ ਅਰੁਣ ਜੇਤਲੀ ਨੇ ਦੋ ਹਜ਼ਾਰ ਚੌਦਾਂ ਦੀਆਂ ਜਿਹੜੀਆਂ ਵੋਟਾਂ ਸੀ, ਪੱਚੀ ਮਾਰਚ ਵਾਲੇ ਦਿਨ ਇਸ ਨੇ ਅੰਮ੍ਰਿਤਸਰ ਆਪਣੇ ਦਫ਼ਤਰ ਦਾ ਉਦਘਾਟਨ ਕਰਦੇ ਹੋਏ ਪੰਜਾਬ ਦੇ ਸਿੱਖਾਂ ਨੂੰ ਇੱਕ ਅਪੀਲ ਕਰੀ ਸੀ ਕਿ ਜਿਹੜਾ ਤੁਸੀਂ ਜੂਨ ਉੱਨੀ ਸੌ ਚੁਰਾਸੀ ਦੇ ਸੰਬੰਧ ਦੇ ਵਿੱਚ ਯਾਦਗਾਰੀ ਦਿਨ ਮਨਾਉਂਦੇ ਹੋ ਘੱਲੂਘਾਰੇ ਦੇ ਸੰਬੰਧ ਦੇ ਵਿੱਚ, ਇਹ ਨਿੰਦਣਯੋਗ ਹੈ। ਇਹ ਘੱਲੂਘਾਰੇ ਦਾ ਤੁਸੀਂ ਯਾਦਗਾਰੀ ਦਿਨ ਨਾ ਮਨਾਇਆ ਕਰੋ, ਇਹਦੇ ਨਾਲ ਪੁਰਾਣੇ ਜ਼ਖਮ ਨੇ ਜਿਹੜੇ ਉਹ ਤੁਹਾਡੇ ਉਂਗਰਦੇ ਨੇ, ਇਹ ਦਿਨ ਮਨਾਉਣਾ ਤੁਹਾਡੇ ਲਈ ਠੀਕ ਨਹੀਂ। ਜਿਹੜੇ ਅਸੀਂ ਇੱਕ ਦੂਜੇ ਨਾਲ ਮਿਲ ਵਰਤ ਕੇ, ਕਹਿਣ ਦਾ ਮਤਲਬ ਆਪਣੀਆਂ ਵੋਟਾਂ ਲੈਣ ਦੇ ਕਾਰਨ ਦੇ ਵਿੱਚ ਇਹਨੇ ਉੱਨੀ ਸੌ ਚੁਰਾਸੀ ਦੀ ਜਿਹੜੀ ਯਾਦਗਾਰੀ ਦਿਨ ਮਨਾਉਣ ਦੀ ਸੀ, ਉਹ ਸਿੱਖਾਂ ਦੇ ਦਿਨ ਦੀ ਵਿਰੋਧ ਕਰੀ ਵਿਰੋਧਤਾ ਕਰੀ ਸੀ। ਅਤੇ ਦੂਸਰੀ ਜਿਹੜੀ ਸੋਨੀਆ ਗਾਂਧੀ ਨੇ ਅੱਜ ਦੇ ਦਿਨ ਜਿਹੜੇ ਸਿੱਖਾਂ ਦੇ ਵੱਡੇ ਕਾਤਲ ਸੀਗੇ ਨਾ, ਉਹਨਾਂ ਦੀ ਇੱਕ ਕਮੇਟੀ ਬਣਾਈ ਸੀ, ਉਹਦੇ ਵਿੱਚ ਉਹਨਾਂ ਨੂੰ ਵੱਡੇ ਅਹੁਦੇ ਦਿੱਤੇ ਸੀਗੇ। ਉਹ ਅਹੁਦੇ ਇਹ ਸੀ ਕਿ ਪੱਚੀ ਮਾਰਚ ਉੱਨੀ ਸੌ ਦੋ ਹਜ਼ਾਰ।
ਚੌਦਾਂ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਸੀ, ਉਹਨਾਂ ਦੀ ਇੱਕ ਇਹਨੇ ਕਮੇਟੀ ਬਣਾਈ ਸੀ ਚੋਣਾਂ ਲੜਨ ਦੇ ਲਈ। ਇਹਨਾਂ ਦੀ ਵਰਕਿੰਗ ਕਮੇਟੀ ਹੁੰਦੀ ਆ। ਉਹਦੇ ਵਿੱਚ ਜਿਹੜੇ ਸਿੱਖਾਂ ਦੇ ਕਾਤਲ ਸੀ ਜਗਦੀਸ਼ ਟਾਈਟਲਰ ਅਤੇ ਸੱਜਣ ਕੁਮਾਰ ਨੂੰ ਉੱਚ ਅਹੁਦੇ ਦਿੱਤੇ ਗਏ ਸੀ ਅੱਜ ਦੇ ਦਿਨ। ਕਹਿਣ ਦਾ ਮਤਲਬ ਜਿਨ੍ਹਾਂ ਤੋਂ ਸਿੱਖਾਂ ਨੂੰ ਜ਼ਿਆਦਾ ਵਿਰੋਧਤਾ ਜਿਹੜੇ ਚਿਹਰਿਆਂ ਦੀ, ਉਹਨਾਂ ਨੂੰ ਹੀ ਸੋਨੀਆ ਗਾਂਧੀ ਨੇ ਉੱਚ ਅਹੁਦੇ ਦੇ ਕੇ ਜਿਹੜੇ ਇੰਡੀਆ ਭਰ ਦੇ ਵਿੱਚ ਜਿਹੜੀ ਕਮੇਟੀ ਬਣੀ ਸੀ, ਉਹਨਾਂ ਨੂੰ ਅਹੁਦੇ ਦਿੱਤੇ ਜਿਹੜੇ ਸਿੱਖਾਂ ਦੇ ਕਾਤਲ ਸੀ। ਇਹ ਸੀ ਆਪਣਾ ਅੱਜ ਦਾ ਪੱਚੀ ਮਾਰਚ ਦਾ ਜਿਹੜਾ ਸਿੱਖ ਇਤਿਹਾਸ। ਅਤੇ ਦਰਸ਼ਕ ਵੀਰਾਂ ਨੂੰ ਬੇਨਤੀ ਆ ਕਿ ਕੋਈ ਸੁਝਾਅ ਦੇਣਾ ਹੋਵੇ ਤਾਂ ਜ਼ਰੂਰ ਕਮੈਂਟ ਕਰਿਆ ਕਰੋ ਅਤੇ ਅਸੀਂ ਕਮੈਂਟ ਦਾ ਜਵਾਬ ਦੇਵਾਂਗੇ, ਜਾਂ ਕਮੈਂਟ ਤੁਹਾਡਾ ਤੁਹਾਨੂੰ ਕੋਈ ਇਤਿਹਾਸਕ ਤੱਥ ਸਮਝ ਨਹੀਂ ਆਉਂਦਾ ਤਾਂ ਅਸੀਂ ਉਹ ਵੀ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸਵਾਲ ਜਵਾਬ ਕਰ ਸਕਦੇ ਹਾਂ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।